ਇਹ ਜਰਮਨੀ ਕਬੱਡੀ ਕਲੱਬ ਲਈ ਖੇਡਿਆ ਜਰਮਨ ਦੇ ਵਿੱਚ ਮੇਰੇ ਵੀਰੋ ਦਵਿੰਦਰ ਸਿੰਘ ਜਰਮਨ।
ਬਾਬਾ ਗਾਜੀਦਾਸ ਕਬੱਡੀ ਕਲੱਬ ਧੌਲ ਦੀ ਟੀਮ ਲੈ ਕੇ ਪੁੱਜਿਆ ਹੋਇਆ ਪੰਜਾਬ ਦੇ ਟੂਰਨਾਮੈਂਟਾਂ ਦੇ ਕਹਿੰਦੇ
ਲੱਖਾ ਪ੍ਰਧਾਨ ਦੀਪਾ ਮਾਨ ਪ੍ਰਧਾਨ ਵੱਲੋਂ। ਨਾਂ ਦੱਸ ਕੀ ਹੈ ਤੇਰਾ? ਲਵੀ। ਪਿੰਡ ਕਿਹੜਾ ਹੈ? ਘਲੋਟੀ। ਲਵੀ ਘਲੋਟੀ। ਬਰਸਾਲਪੁਰ ਬਾਅਦ ਟਾਪ ਦਾ ਮੈਚ ਹੋਵੇਗਾ। ਉਸ ਮੈਚ ਤੋਂ ਬਾਅਦ ਸਾਡੇ ਵੀਰ ਤਿਆਰ ਰਹਿਣਗੇ ਜੱਸਾ
ਮਾਸਟਰ ਦਲਵੀਰ ਸਿੰਘ ਦੁੱਲਾ ਤੇ ਰਿੰਕੂ, ਸਾਰੇ ਵੀਰ ਆਏ ਹੋਏ ਹੈ। ਪੰਜ ਤੇ ਛੇ ਫਰਵਰੀ ਘਾਖਣਾ ਦੇ ਕਬੱਡੀ ਕੱਪ ਦੀ ਹੈ ਇੱਕ ਪਿੰਡ।
ਰਾਜਿਆ ਰੋਡ ਦੇ ਦੇਖੇ ਨੇ ਟਰੱਕਾਂ ਦੇ ਉੱਪਰ ਖੜ ਕੇ ਬੱਸਾਂ ਦੇ, ਉਹਨਾਂ ਨੂੰ ਪਤਾ ਵੀ ਉਹਨਾਂ ਨੇ ਪਹਿਲੇ ਕੀ ਕਰਵਾ ਕੇ ਛੱਡਿਆ। ਕਰਾ ਅਮਨ ਜੀ ਜੇਤੂ ਆ।
ਹਾਂਜੀ ਹਾਂਜੀ, ਇੱਕ ਮਿੰਟ ਲਈ ਜੀ ਮੈਚ ਬੰਦ ਰੱਖਿਓ ਜੀ ਗਰਾਊਂਡ ਵਾਲਾ। ਡਾਕਟਰ ਰੁਪਿੰਦਰ ਰੁਪਿੰਦਰ ਸਾਡਾ ਵੀਰ ਤੇ ਨਾਲ
ਮੇਰੀ ਬੇਨਤੀ ਹੈ।
ਹਾਂਜੀ, ਟੀਮਾਂ ਜਿਹੜੀਆਂ ਸਮੇਂ ਸਿਰ ਗਰਾਊਂਡ ਦੇ ਵਿੱਚ ਪੁੱਜਣਗੀਆਂ, ਵੱਡਾ ਧੰਨਵਾਦ ਹੈ।
ਇੱਕ ਮਿੰਟ ਜੀ, ਹੈਪੀ ਬੀਏ ਮੋਟਰਸ ਵਾਲੇ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜੇ ਹੈ ਪ੍ਰਧਾਨ।
ਨਹੀਂ ਮਿੱਤਰੋ, ਖਾਲਸਾ ਘਲੋਟੀ ਵਾਲਾ ਤਕੜੇ ਨੰਬਰ ਦਾ ਵਾਅਦਾ ਕਰਦਾ ਆਇਆ। ਉਧਰੋਂ ਕਬੱਡੀ ਦਾ ਗੱਗੂ ਗਿੱਲ ਆ ਗਿਆ। ਪਿਆ ਨੇ ਮਾਨ ਦਿੱਤਾ। ਪਿਛਲੇ ਸਾਲ ਸਾਡਾ ਵੀਰ ਹੈਰੀ ਮਲੇਰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ ਤੇ ਸਰਬਜੀਤ ਬਾਸੀ ਹੋਣੀ, ਹੈਪੀ ਹੋਣੀ, ਹੈਰੀ ਨੰਗਲ ਹੋਣੀ, ਹੈਪੀ ਸਿੰਘ ਹੋਣਾ ਦੀ ਗੱਲ ਹੁੰਦੀ ਹੈ ਹਰ ਮਨਾਂ ਦੀ, ਵਿਸ਼ੇਸ਼ ਤੌਰ ਤੇ ਜਸਵੀਰ ਕਲਾਰ ਹੋਣਾ ਦੀ ਵੱਡੀ ਟੀਮ ਬਣਦੀ ਆ ਕੈਨੇਡਾ ਦੇ ਖੇਡ।
ਤੇ ਦੂਜੇ ਬੰਨੇ ਕਹਿੰਦੇ ਬਰਸਾਲਪੁਰ ਦੀ ਪਹਿਲੀ ਕਬੱਡੀ ਤੇ ਪਹਿਲਾ ਜੱਫਾ। ਇਹ ਬਰਸਾਲਪੁਰੀਆ ਭੇਲੂ ਕਹਿੰਦੇ ਬੱਲੇ ਬੱਲੇ ਕਰਵਾਊ, ਪਰ ਪਹਿਲਾ ਡੇਢ ਅੰਕ ਬਰਸਾਲਪੁਰ ਦੇ ਖਾਤੇ ਦਾ ਜੁੜਿਆ।
ਲੋ ਇਧਰਲੇ ਪਾਸੇ ਕਹਿੰਦੇ ਆ ਮੁੰਡਾ ਸਮਾਨ
ਆ ਗੱਭਰੂ ਦੀਆਂ ਦੋ ਕਬੱਡੀਆਂ ਕਹਿੰਦੇ ਪੰਜ ਸੌ ਦੀਆਂ ਨੇ। ਪੰਜ ਸੌ ਦੀ ਪਹਿਲੀ ਕਬੱਡੀ ਦੇ ਉੱਪਰ ਉਹ ਜਤਿੰਦਰ ਪਹਿਲਵਾਨ ਤੱਖਰ ਪਰਿਵਾਰ ਦਾ ਕਹਿੰਦੇ ਟਰਾਈ ਕਰਦਾ ਹੈ।
ਇਹ ਮੁੰਡਾ ਪਟਿਆਲੇ ਤੋਂ ਚੱਲ ਕੇ ਆਇਆ ਤੇ ਪਟਿਆਲਾ ਇੱਕ ਇਦਾਂ ਦਾ ਸ਼ਹਿਰ ਹੈ ਜਿਹਦੇ ਨਾਂ ਦੇ ਉੱਤੇ ਪਟਿਆਲਾ ਕੋਟ ਵੀ ਬਣੀ ਹੋਇਆ ਹੈ ਤੇ ਪਟਿਆਲਾ ਸਲਵਾਰ ਵੀ ਹੈ, ਪਟਿਆਲਾ ਸੂਟ ਵੀ ਹੈ, ਪਟਿਆਲਾ ਰੇਲਵੇ ਸਟੇਸ਼ਨ ਵੀ ਹੈ ਤੇ ਧਨੌਰੀ ਵਾਲਿਆ ਪਟਿਆਲਾ ਪੈਗ ਵੀ ਹੈ। ਦੇ ਕੱਪੜੇ ਸੀ ਪਾਉਂਦਾ, ਹੁਣ ਪਾਉਂਦਾ ਸ਼ੇਰਵਾਨੀਆਂ, ਜਿਹੜਾ ਦਿਨੋਂ ਦਿਨ ਚੇਂਜ ਹੁੰਦਾ ਜਾਂਦਾ ਜ਼ਮਾਨੇ ਦੀਆਂ ਮਿਹਰਬਾਨੀਆਂ। ਜਿਹੜੇ ਘਰੇ ਸੀ ਬਣਾਏ ਪਹਿਲਾਂ ਜਾਂਦੇ ਹੋ ਗਏ। ਲੋ ਇਧਰਲੇ ਪਾਸੇ ਮੈਚ ਪੂਰਾ ਤਗੜਾ ਖੇਡਿਆ ਜਾ ਰਿਹਾ ਹੈ। ਧਰਤੀ ਕਹਿੰਦੇ ਰਣਖੇੜੀ ਪਿੰਡ ਦੀ ਹੈ, ਉਹ ਜ਼ਿਲ੍ਹਾ ਲੁਧਿਆਣਾ। ਜਾਫੀ ਚਾਰ ਇੱਕ ਕੰਨੀ ਦੇ ਉੱਤੇ ਮੇਰੇ ਵੀਰੇ ਭੇਲੂ ਲੱਗਿਆ ਬਰਸਾਲਪੁਰੀਆ ਤੇ ਨਾਲ ਅਮਰਤ ਲੱਗਿਆ ਹੋਇਆ, ਕਹਿੰਦੇ ਜੱਟ ਲੱਗਿਆ ਲੱਟ ਉਹਦੀ ਧਰਤੀ ਦਾ ਆਹੀ ਆਹੀ।
ਕਹਿੰਦੇ ਕੈਨੇਡਾ ਰਹਿੰਦਾ, ਇਹਦੇ ਕਹਿੰਦੇ ਦੋ ਜੱਫਿਆਂ ਦੇ ਉੱਪਰ ਪੰਜ ਸੌ ਲੱਗਿਆ ਹੋਇਆ। ਪਹਿਲਾ ਜੱਫਾ ਲੱਗੂ ਜਾਂ ਨਹੀਂ, ਇਹ ਤੇ ਕਹਿੰਦੇ ਸਮੇਂ ਨੇ ਦੱਸਣਾ। ਫੜਿਆ ਗੁੱਟ, ਉਹ ਭੱਜ ਗਈ ਚੰਕੀ, ਪਰ ਪੁਆਇੰਟ ਸਮੇਂ ਦੇ ਦੇ ਬਰਸਾਲਪੁਰ ਦੇ ਖਾਤੇ ਦਾ ਜੁੜਿਆ।
ਜਮਰੇੜੀ ਚੈਂਪੀਅਨਸ਼ਿਪ ਵਾਲੇ ਅਮਰੀਕਾ ਕੈਲੀਫੋਰਨੀਆ ਵਾਲੇ ਕਹਿੰਦੇ ਆਉਂਦੇ ਸਾਲ ਵੱਡੇ ਸਰਪ੍ਰਾਈਜ਼ ਹੈ। ਉਹ ਇੱਕ ਪਾਸੇ ਤਾਊ ਤਾਊ ਤੇ ਤਾਊ ਤੇ ਬਣੀ ਸਮਾਣਾ, ਤਾਊ ਤੇ ਬਣੀ, ਤਾਊ ਤੇ ਬਣੀ।
ਆ ਦੋ ਕਬੱਡੀਆਂ ਕਹਿੰਦੇ ਬੰਨੀ ਦੀਆਂ ਦੋ ਕਬੱਡੀਆਂ ਪੈ ਗਈਆਂ ਨੇ।
ਲੈ ਵੀ ਦੱਸਿਆ ਜੱਟ ਦੇ ਦੋ ਜੱਫੇ ਇੰਦਰਜੀਤ ਜੂ ਇੰਦਰ ਯੂ ਐਸ ਦੇ ਵੱਲੋਂ ਕਹਿੰਦੇ ਪੰਜ ਸੌ ਦਾ ਪਰ ਜੱਫਾ ਹੋਵੇਗਾ। ਲੈ ਵੀ ਜੱਟ ਸਿਆ ਜਿੰਨੇ ਜੱਫੇ ਲਾਵੇਗਾ ਪਰ ਜੱਫਾ ਪੰਜ ਸੌ ਦਾ ਹੋਵੇਗਾ। ਕਹਿੰਦੇ ਅੱਜ ਭੂਆ ਦੇ ਪਿੰਡ ਖੇਡਣ ਆਇਆ ਹੋਇਆ, ਪਰ ਇਧਰਲੇ ਪਾਸੇ ਭੇਲੂ ਹੈ ਬਰਸਾਲਪੁਰ ਦੀ ਧਰਤੀ ਦਾ। ਲੈ ਵੀ ਭੇਲੂ ਸਿਆ
ਜਾਫੀਆਂ ਦੇ ਦੋ ਸਰਦਾਰ ਆ ਕੈਨੇਡਾ ਰਹਿੰਦਾ ਪੱਕੇ ਤੌਰ ਤੇ। ਆ ਗੱਭਰੂ ਦੀ ਵੀ ਡਿਮਾਂਡ ਬੜੀ ਆ, ਜਿਹੜਾ ਕਹਿੰਦੇ ਇੱਕ ਤਗੜਾ ਜੱਫਾ ਲਾ ਗਿਆ ਇਹ ਬਰਸਾਤਪੁਰੀ ਆਮਦ।
ਇਧਰਲੇ ਪਾਸੇ Inder Singh U S A, Nirmal Singh U S A, ਨਾਲ Sandeep Singh U S A, Lovely U S A ਤੇ ਨਾਲ ਬਿੱਲਾ ਘਰਾਣੀ ਵਾਲਾ ਯਾਰਾਂ ਦਾ ਯਾਰ ਪੁੱਜਿਆ ਹੋਇਆ ਮੇਰੇ ਵੀਰੋ, ਤੇ ਨਾਲ ਕਾਕਾ ਘਰਾਣੀ ਯੂਨਾਈਟਿਡ ਸਟੇਟ ਆਫ ਅਮਰੀਕਾ ਤੋਂ, ਨਾਲ ਮੰਜੂ ਮਿਸਤਰੀ ਖਰਿਆਣ, ਇਹ ਵੀ ਮੇਰੇ ਵੀਰੋ ਸਾਡੇ ਦਰਮਿਆਨ ਪੁੱਜੇ ਨੇ। ਕਹਿੰਦੇ ਨਾਲ ਜੱਟ ਦਾ ਆ ਜੱਫਾ ਪੰਜ ਸੌ ਦਾ ਵੀ ਲੱਖੇ ਵੀਰੇ ਲੈ ਕੇ ਆਈ ਕਰਾ ਉਧਰਲੇ ਪਾਸੇ।
ਜੀ ਮੇਲਾ ਕਹਿ ਦਈਏ ਵੀ ਇਲਾਕੇ ਦਾ ਵੀ ਵੱਡੇ ਮੇਲਿਆਂ ਦੇ ਲੱਖੇ ਬਾਈ ਉਹਨਾਂ ਦਾ ਕਦੇ ਯੋਗਦਾਨ ਹੁੰਦਾ, ਬੜੀ ਨਿਮਰਤਾ ਵਾਲਾ ਇਨਸਾਨ ਹੈ।
ਜਿਹੜਾ ਇੱਕ ਮੈਚ ਖੇਡਿਆ ਜਾਣਾ, ਉਹ ਮੈਚ ਫਤਿਹਪੁਰ ਤੇ ਨਿਜ਼ਾਮਪੁਰ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ। ਸੱਤ ਨੂੰ ਬਾਈ ਹੈ। ਹੁਣ ਅਗਲੀ ਜਿਹੜੀ ਟਾਈਮ ਨਿਜ਼ਾਮਪੁਰ ਤੇ ਫਤਿਹਪੁਰ ਆ ਬਾਈ, ਜ਼ਰੂਰ ਬੁਲਾ ਲਿਓ ਗਰਾਊਂਡ ਦੇ ਵਿੱਚ।
ਲੈ ਵੀ ਸੁੱਖ ਹੁਣ ਦੋ।
ਇੰਦਰ U S A, Lovely U S A ਤੇ ਨਾਲ ਨਿਰਮਲ ਸਿੰਘ ਜੀ ਯੂ ਐਸ ਏ ਜਿਨ੍ਹਾਂ ਵੱਲੋਂ ਪਹਿਲਾ ਪ੍ਰਾਈਜ਼ ਹੈ।
ਸਭ ਤੋਂ ਪਹਿਲਾਂ ਤਾਂ ਸ਼ਹੀਦ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਆਏ ਸਾਲ ਦੀ ਤਰ੍ਹਾਂ ਪਿੰਡ ਲਲਹੇੜੀ ਵਿਖੇ ਇਹ ਸਾਲਾਨਾ ਸਪੋਰਟਸ ਜਿਹੜਾ ਕਲੱਬ ਵੱਲੋਂ ਇਹ ਕਬੱਡੀ ਕੱਪ ਕਰਵਾਇਆ ਜਾਂਦਾ ਹੈ।
ਕਾਕਾ ਘੁਮਾਣੀ ਵੀ ਕਹਿੰਦੇ ਉੱਚੀ ਸ਼ਖਸੀਅਤ ਦੇ ਕਹਿੰਦੇ ਵੱਡੇ ਖੇਡ ਪ੍ਰਮੋਟਰ ਅਮਰੀਕਾ ਤੋਂ ਉਚੇਚੇ ਤੌਰ ਤੇ ਪੁੱਜੇ ਹੋਏ ਨੇ। ਬਿੱਲਾ ਘੁਰਾਣੀ ਵੀ ਦਾ ਬੜਾ ਧੰਨਵਾਦ, ਗੂੜੀਆਂ ਰਿਸ਼ਤੇਦਾਰੀਆਂ ਨੇ, ਅੱਜ ਮੇਰੇ ਅਮਰੀਕਾ ਪੁੱਜੇ ਨੇ। ਇਹ ਵੀਰ ਆਪਣਾ ਸਨਮਾਨ ਲੈਣ ਲਓ। ਇਧਰਲੇ ਪਾਸੇ ਬਿੱਲੇ ਦੀ ਰੇਡ ਪਈ ਹੋਈ ਆ, ਪਰ ਇਧਰਲੇ ਪਾਸੇ ਇਹ ਕਾਕੇ ਬਾਬਿਆਂ ਦੇ ਸਿਰਾ ਤੇਰੀ ਅੱਡੇ ਨਹੀਂ ਮੈਂ ਆਪ ਬਣਿਆ, ਨਹੀਂ ਮੈਂ ਆਪ ਬਣਿਆ।
ਬਹੁਤ ਸੋਹਣਾ ਇਹ ਕਬੱਡੀ ਕੱਪ ਹੈ ਔਰ ਦੂਰੋਂ ਨੇੜਿਓਂ ਚੱਲ ਕੇ ਉਰੇ ਟੀਮਾਂ ਪਹੁੰਚਦੀਆਂ ਨੇ, ਵੱਡੇ ਵੱਡੇ ਇਨਾਮ ਦਿੱਤੇ ਜਾਂਦੇ ਨੇ ਉਰੇ। ਮੈਂ ਇਸ ਗੱਲ ਲਈ ਮੁਬਾਰਕਬਾਦ ਦਿੰਦਾ ਇਸ ਕਲੱਬ ਦੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜਾ ਸਪੋਰਟਸ ਕਲੱਬ ਹੈ ਇਹ ਚੜ੍ਹਦੀ ਕਲਾ ਦੇ ਵਿੱਚ ਰਹੇ ਔਰ ਇਸੇ ਤਰੀਕੇ ਨਾਲ ਸਾਲਾਨਾ ਇਹ ਪ੍ਰੋਗਰਾਮ ਕਰਾਉਂਦੇ ਰਹਿਣ।
ਇਹ ਕਿਹੜੇ ਫੇਕ ਨੇ, ਇਹ ਇੰਸਟਾਗ੍ਰਾਮ ਤੇ ਰੀਲਾਂ ਵਾਲੇ ਨਹੀਂ ਹੈਗੇ। ਉਹ ਜੋੜ ਲੋਕਾਂ ਦੇ ਪੈਸੇ ਵਾਲੇ ਸਾਰੇ ਆ ਗਏ ਉੱਥੇ, ਪਰ ਉਧਰਲੇ ਪਾਸੇ ਕਈ ਵਾਰੀ ਜੱਜਾਂ ਨੂੰ ਵਕੀਲ ਕਰਨੇ ਪੈ ਜਾਂਦੇ ਆ। ਫੈਸਲਾ ਰੈਫਰੀ ਨੇ ਰੇਡਰ ਦੇ ਹੱਕ 'ਚ ਕਰ ਦਿੱਤਾ ਹੈ।
ਵਿਸ਼ੇਸ਼ ਤੌਰ ਤੇ ਜਿਹੜੇ ਐਨ ਆਰ ਆਈ ਪਰਿਵਾਰ ਨੇ ਲਲਹੇੜੀ ਤੋਂ, ਉਹਨਾਂ ਦਾ ਬਹੁਤ ਵੱਡਾ ਯੋਗਦਾਨ, ਜਿਵੇਂ ਕਿ ਮੇਰੇ ਨਾਲ ਸਰਦਾਰ ਇੰਦਰਜੀਤ ਸਿੰਘ ਜੀ ਹੋਣੀ ਬੈਠੇ ਨੇ, ਇਹ ਬਹੁਤ ਜਿਵੇਂ ਹੋਰ ਵੀ ਉਰੋਂ ਲੱਖੇ ਹੋਣੀ ਨੇ, ਉਰੋਂ ਸਰਪੰਚ ਸਾਹਿਬ ਹੋਣੀ ਨੇ, ਇਹ ਸਾਰਿਆਂ ਦਾ ਬਹੁਤ ਵੱਡਾ, ਸਾਰਿਆਂ ਦਾ ਉਰੇ ਪੁਸ਼ਕਰ ਰਾਜ ਸਿੰਘ ਜੀ ਰੂਪ ਰਾਏ, ਸਾਰਿਆਂ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਇਹ ਰਲ ਮਿਲ ਕੇ ਉਪਰਾਲਾ, ਕਿਸੇ ਇੱਕ ਦਾ ਉਪਰਾਲਾ ਨਹੀਂ, ਸਾਰੇ ਕਲੱਬ ਦਾ ਉਪਰਾਲਾ।
ਕੁਲਵੀਰ ਆ ਗਿਆ ਘਰ ਵਾਲਿਆ, ਇੰਦਰਜੀਤ ਤੇਰਾ ਇੱਕ ਜੱਫਾ ਰਹਿੰਦਾ ਰਿਹਾ, ਮਾਨ ਕਹਿੰਦਾ ਵੀ ਪੰਜ ਸੌ ਦੇਣਾ। ਉਧਰ ਪੰਨੇ ਦੇ ਦੋ ਜੱਫਿਆਂ ਦੇ ਉੱਪਰ ਵੀ ਆਏ ਬਾਈ ਉਹਨਾਂ ਵੱਲੋਂ ਕਹਿੰਦੇ ਪੰਜ ਸੌ ਲੱਗਿਆ ਹੋਇਆ, ਪਰ ਇੱਧਰ ਇੱਧਰ ਇਹ ਵੱਡਾ ਮਾਲਵਾ ਨਜ਼ਾਰਾ ਮਾਨ ਸਮੇਂ ਦਾ। ਆਓ ਸਾਹਮਣੇ ਮੈਂ ਪਹਿਲਾਂ ਦੱਸਿਆ ਸੁੱਖ ਵੀ ਹਜੇ ਦੂਜਾ ਰਾਉਂਡ ਚੱਲਦਾ, ਫੇਰ ਤਾਂ ਸਾਰੇ ਗੋਡਿਆਂ ਤੇ ਆਉਣੇ ਨੇ, ਕਿਉਂਕਿ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਨੇ, ਪਰ ਸਿੱਧੇ ਕਿਸੇ ਗੱਲ ਨੂੰ ਦਿੱਤੇ ਜਾਣੇ ਨੇ ਅੱਜ।
ਸੋ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਮੰਨਦਾ, ਹੋ ਸਕਦਾ ਕਿਸੇ ਦਾ ਨਾਮ ਨਾ ਲਿੱਤਾ ਹੋਵੇ, ਪਰ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ।
ਆਓ ਸਾਹਮਣੇ ਕੌਣ ਪੰਨਿਆ, ਦੁਨੀਆ ਸੋਚਦੀ ਆ ਤੇਰਾ ਜੱਫਾ ਵੇਖਣਾ, ਕਿਉਂਕਿ ਤੇਰੇ ਜੱਫੇ ਜਿਹਨੇ ਦੇਖੇ ਨੇ ਉਹ ਸਵਾਦ ਲੈਂਦੇ ਨੇ ਅੱਜ ਵੀ।
ਸੋ ਮੈਂ ਮੁਬਾਰਕਬਾਦ ਦਿੰਦਾ, ਮੇਰੇ ਨਾਲ ਸਾਡੇ ਵੀਰ ਜੱਸੀ ਸੋਹੀਆਂ ਵਾਲਾ ਜੋ ਜ਼ਿਲ੍ਹਾ ਪਲੈਨਿੰਗ ਬੋਰਡ ਪਟਿਆਲੇ ਦੇ ਚੇਅਰਮੈਨ ਨੇ, ਉਹ ਵੀ ਆਏ ਹੋਏ ਨੇ ਅੱਜ ਇਸ ਮੌਕੇ ਦੇ ਉੱਤੇ।
ਕਾਲਾ ਰਤਨ ਹੇੜੀ ਜੀ ਸਟੇਜ ਤੇ ਸੰਪਰਕ ਬਣਾ ਲੈਣ।
ਸੋ ਉਹਨਾਂ ਨੂੰ ਵੀ ਅੱਜ ਅਸੀਂ ਖੰਨੇ ਵਿਖੇ welcome ਕਰਦੇ ਹਾਂ।
ਉਧਰਲੇ ਪਾਸੇ ਰੇਡ ਪੈ ਰਹੀ ਹੈ ਮੇਰੇ ਵੀਰੇ, ਮਿੰਦਰ ਦੀ ਰੇਡ ਪੈ ਗਈ ਹੈ।
ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਆਏ ਆ।
ਉਹ ਖੇਡ ਦੇ ਮੈਦਾਨ ਦੇ ਵਿੱਚ ਸਿਆਣਪੁਰ ਦਾ ਸੇਠੀ ਵੀ ਪੁੱਜਿਆ ਹੋਇਆ ਤੇ ਉਧਰਲੇ ਪਾਸੇ ਸਿਮਰੂ ਬਾਈ ਨੂੰ ਮੁਬਾਰਕਬਾਦ ਹੈ ਤੇ ਮਾਹੌਲ ਵਾਲੇ ਦਾ
ਪਰਮਾਤਮਾ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਵੇ, ਸਾਡੀ ਤਾਂ ਇਹੀ ਆਸ ਤੇ ਉਮੀਦ ਹੈ ਜੀ।
ਅੱਜ ਖੰਨਾ ਦੇ ਪਿੰਡ ਲਲਹੇੜੀ ਦੇ ਵਿੱਚ ਜਿਹੜਾ ਹੈਗਾ ਕਬੱਡੀ ਕੱਪ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇੱਥੇ ਪਹੁੰਚੇ ਹੋ।
ਪਿੰਡ ਲਲਹੇੜੀ ਦੇ ਵਿਖੇ ਅੱਜ ਸ਼ਹੀਦ ਸਰਦਾਰ ਭਗਤ ਸਿੰਘ ਕਲੱਬ ਵੱਲੋਂ ਜਿਹੜਾ ਅੱਜ ਬਹੁਤ ਵੱਡਾ ਇੱਥੇ ਟੂਰਨਾਮੈਂਟ ਕਬੱਡੀ ਦਾ ਕੱਪ ਕਰਵਾਇਆ ਜਾ ਰਿਹਾ। ਬਹੁਤ ਵਧੀਆ ਉਪਰਾਲਾ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦਾ, ਤੇ ਮੈਂ ਸ਼ਲਾਘਾ ਵੀ ਕਰਦਾ ਤੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਵੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਆਪਣੇ ਖੇਡ ਦੇ ਜਿਹੜੇ ਟੂਰਨਾਮੈਂਟ ਨੇ ਉਹ ਜ਼ਰੂਰ ਕਰਵਾਓ, ਤਾਂ ਜੋ ਸਾਡੇ ਨੌਜਵਾਨ ਪੀੜ੍ਹੀਆਂ ਨੂੰ ਖੇਡਾਂ ਦੇ ਨਾਲ ਜੋੜਿਆ ਜਾ ਸਕੇ, ਕਿਉਂਕਿ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਅਤੇ ਪੰਜਾਬ ਸਰਕਾਰ ਵੀ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਲਈ ਜਿਹੜੇ ਦਿਨ ਰਾਤ ਉਪਰਾਲੇ ਕਰ ਰਹੀ ਆ। ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਗਈਆਂ ਨੇ, ਜਿਸ ਨਾਲ ਲੱਖਾਂ ਹੀ ਜਿਹੜੇ ਨੌਜਵਾਨ ਨੇ ਉਹ ਸਾਡੇ ਖਿਡਾਰੀ ਪੈਦਾ ਹੋਏ ਨੇ। ਤੇ ਐਤਕੀ ਤੁਸੀਂ ਦੇਖਿਆ ਹੋਣਾ ਕਿ ਖੇਡਾਂ ਦੇ ਵਿੱਚ ਕਿਵੇਂ ਆਪਣੇ ਪੰਜਾਬ ਦੇ ਹਿੱਸੇ ਕਿੰਨੇ ਮੈਡਲ ਆਏ ਨੇ, ਉਹ ਸਾਰਾ ਸਿਹਰਾ ਪੰਜਾਬ ਦੇ ਮੁੱਖ ਮੰਤਰੀ ਮਾਣਯੋਗ ਭਗਵੰਤ ਮਾਨ ਜੀ ਜਾਂਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵੀ ਜਿਹੜਾ ਇਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਪਣੇ ਕਲੱਬਾਂ ਦੇ ਨਾਲ ਜੁੜ ਕੇ ਜਿਹੜੇ ਉਹੋ ਜਿਹੇ ਪ੍ਰੋਗਰਾਮ ਕਰਨੇ ਚਾਹੀ ਚਾਹੀਦੇ ਨੇ, ਤਾਂ ਜੋ ਸਾਡੀ ਨੌਜਵਾਨ ਪੀੜ੍ਹੀ ਆ ਉਹਨੂੰ ਬੁਰਾਈਆਂ ਤੋਂ ਹਟਾਇਆ ਜਾ ਸਕੇ, ਉਹਨੂੰ ਨਸ਼ਿਆਂ ਤੋਂ ਹਟਾਇਆ ਜਾ ਸਕੇ ਤੇ ਉਹਨਾਂ ਦਾ ਧਿਆਨ ਹੈ ਜਿਹੜਾ ਖੇਡਾਂ ਦੇ ਵੱਲ ਦਵਾਇਆ ਜਾ ਸਕੇ।